ਆਪਣਾ ਜੀ?
ਮੇਰਾ ਨਾਂ ਹਰਮੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਭਾਜੀ ਤੁਸੀਂ?
ਲੁਧਿਆਣੇ ਦੇ ਜੀ।
ਕੀ ਕਾਰਨ ਹੋਇਆ ਜਿਹੜਾ ਐਕਸੀਡੈਂਟ ਤੁਹਾਡਾ ਉੱਥੇ ਰੋਡ ਤੇ ਹੋਇਆ?
ਸਮਝ ਨਹੀਂ ਆਇਆ ਬਾਈ ਜੀ।
ਇਹ ਬੱਸ ਉੱਥੇ ਪਹਿਲਾਂ ਹੀ ਖੜੀ ਸੀ ਜਾਂ ਕਿੱਦਾਂ?
ਮੈਨੂੰ ਨਹੀਂ ਪਤਾ ਲੱਗਿਆ ਜੀ ਕੀ ਹੋਇਆ ਕੀ ਆ। ਇੰਨਾ ਕੁ ਤਾਂ ਮੈਨੂੰ ਵੀ ਸਮਝ ਆ ਜਾਣੀ ਸੀ, ਸਮਝ ਹੀ ਨਹੀਂ ਆਇਆ ਜੀ ਕੀ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ ਭਾਜੀ?
ਅਸੀਂ ਸਾਰਾ ਪਰਿਵਾਰ ਸੀਗਾ ਜੀ, ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਮੇਰੀ ਘਰ ਵਾਲੀ, ਮੇਰਾ ਬੱਚਾ, ਮੇਰਾ ਭਤੀਜਾ ਜੀ। ਮੈਂ ਚਲਾਉਂਦਾ ਪਿਆ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਇਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਪਏ ਸੀਗੇ ਜੀ।
ਕਿਹੜੀ ਜਗ੍ਹਾ ਜਾਣਾ ਸੀ ਤੁਸੀਂ?
ਇਹ ਦੁੱਗਰੀ ਲੁਧਿਆਣੇ ਘਰੇ ਜਾਣਾ ਜੀ, ਅੱਜ ਮੇਰੇ ਮੁੰਡੇ ਦਾ ਜਨਮ ਦਿਨ ਹੈ ਜੀ।
ਕੀ ਕਾਰਨ, ਕੋਈ ਕਾਰਨ ਹੈ ਕੋਈ ਇਹਦਾ ਐਕਸੀਡੈਂਟ ਦਾ ਜਾਂ ਉਹਨੇ ਬੱਸ ਖੁਦ ਹੀ ਰੋਕਤੀ ਜਾਂ ਕਿੱਦਾਂ ਪਹਿਲਾਂ ਹੀ ਖੜੀ?
ਪਤਾ ਹੀ ਨਹੀਂ ਲੱਗਿਆ ਜੀ ਬਾਈ ਜੀ, ਸੱਚੀ ਨਹੀਂ ਪਤਾ ਲੱਗਿਆ ਬਾਈ ਜੀ।
ਇਹ ਬੱਸ ਭਾਜੀ ਇੱਥੋਂ ਮੇਰੇ ਮੋਹਰ ਦੀ ਬੱਸ ਨਿਕਲ ਕੇ ਗਈ ਆ।
ਹਾਂਜੀ।
ਤੇ ਇੱਕ ਮਿੰਟ ਦੇ ਵਿੱਚ ਹੀ ਬੱਸ ਦੇ ਬੈਕ ਸਾਈਡ ਤੇ ਲੱਗੀ ਆ ਗੱਡੀ ਭਾਜੀ, ਤੇ ਐਂਬੂਲੈਂਸ ਮੇਰਾ ਖਿਆਲ ਹਜੇ ਤਾਂ ਹੀ ਨਹੀਂ ਆਈ ਭਾਜੀ।
ਪਿੱਛੋਂ ਬ੍ਰੇਕ ਲੱਗ
ਤੇ ਆਪਾਂ ਗੱਡੀਆਂ ਜਿੱਦਾਂ ਆਪਣੀਆਂ ਗੱਡੀਆਂ ਜਾਂਦੀਆਂ ਪਈਆਂ, ਇਹਨਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ 'ਚ ਬਿਠਾ ਕੇ ਫੇਰ ਭੇਜੇ, ਐਂਬੂਲੈਂਸ ਹਜੇ ਤਾਂ ਹੀ ਨਹੀਂ ਆਈ।
ਐਂਬੂਲੈਂਸ ਨੂੰ ਫੋਨ ਕੀਤਾ ਸੀ ਤੁਸੀਂ?
ਕੀਤਾ ਭਾਜੀ,
ਕੀਤਾ ਭਾਜੀ,
ਹੈਂ?
ਕੀਤਾ ਭਾਜੀ,
ਕੀਤਾ।
ਇਹ ਆਈ ਨਹੀਂ ਹਾਲੇ ਵੀ?
ਨਹੀਂ ਆ ਗਈ ਐਂਡ
ਹਜੇ ਨਹੀਂ ਆਈ।
ਤੇ
ਲੈ ਕੇ ਗਏ ਆ, ਲਾਸਟ ਪੇਸ਼ੈਂਟ ਲੈ ਕੇ ਗਏ
ਬਾਅਦ ਚੋਂ ਆਈ ਭਾਜੀ ਜਦੋਂ ਭੇਜਤੇ ਆ।
ਤੇ ਸਵਾਰੀਆਂ ਕਿੱਦਾਂ ਜੀ?
ਆ। ਸਵਾਰੀਆਂ ਸੀਰੀਅਸ ਵੀ ਆ,
ਸਵਾਰੀਆਂ ਵਿੱਚੋਂ ਸੀਰੀਅਸ, ਜਿਹੜੀ ਉਹਨਾਂ ਦੀ ਵਾਈਫ ਹੈ ਉਹਨਾਂ ਦੇ ਜ਼ਿਆਦਾ ਸੱਟਾਂ ਲੱਗੀਆਂ ਆ, ਤੇ ਇੱਕ
ਹਾਂਜੀ।
ਬਜ਼ੁਰਗ ਆ, ਉਹਨਾਂ ਦੇ ਵੀ, ਹਾਂ, ਬਟ ਸੱਟਾਂ ਕਾਫੀ ਆ,
ਬਜ਼ੁਰਗ ਆ ਉਹ ਤੇ ਮੇਰਾ ਖਿਆਲ ਡੈਡ ਹੀ ਆ ਭਾਜੀ। ਸੱਟਾਂ ਜ਼ਿਆਦੀਆਂ ਲੱਗੀਆਂ।
ਇਹ ਕਿੱਥੋਂ ਕਿੱਥੇ ਆ ਰਹੇ ਸੀ, ਕੁਛ ਪਤਾ?
ਹਜੇ ਕਹਿ ਨਹੀਂ ਸਕਦੇ। ਇਹ ਲੁਧਿਆਣਾ ਨੰਬਰ ਗੱਡੀ ਹੈ ਇਹਨਾਂ ਦੀ ਜੀ।
ਨਹੀਂ ਭਾਜੀ, ਲੁਧ- ਇਹ ਲੁਧਿਆਣੇ ਦੇ ਆ, ਲੁਧਿਆਣੇ ਨੂੰ ਜਾ ਰਹੇ ਸੀਗੇ।
ਇਹ ਸਰ ਇੱਕ ਐਕਸੀਡੈਂਟ ਹੋਇਆ ਸੀਗਾ ਚੱਕ ਹਕੀਮ ਦੇ ਕੋਲੇ ਤੇ ਮਤਲਬ ਦੋ ਪੇਸ਼ੈਂਟ ਸੀਗੇ, ਅਸੀਂ ਤੇ ਉਹਨਾਂ ਵਿੱਚ ਇੱਕ ਪੇਸ਼ੈਂਟ ਨੂੰ ਅਸੀਂ ਲੈ ਕੇ ਆਏ ਜਿਨ੍ਹਾਂ ਦੀ ਮਤਲਬ ਮੌਕੇ 'ਤੇ ਇੱਥੇ ਡੈਥ ਹੋ ਗਈ ਆ, ਡਾਕਟਰ ਨੇ ਡਿਕਲੇਅਰ ਕਰ ਦਿੱਤਾ ਉਹਨਾਂ ਨੂੰ।
ਸਰ, ਇਹ ਹੋਇਆ ਕਿਸ ਕਿਸ ਚੀਜ਼ ਦੇ ਵਿੱਚ?
ਸਰ ਬੱਸ ਖੜ੍ਹੀ ਸੀਗੀ, ਉਹਦੇ ਵਿੱਚ ਜਾ ਕੇ ਲੱਗੀ ਇਹਨਾਂ ਦੀ ਗੱਡੀ।
ਅਤੇ ਸਵਾਰੀਆਂ ਕਿੱਦਾਂ ਜੀ?
ਸਵਾਰੀਆਂ ਸਰ ਠੀਕ ਨੇ, ਇਹ ਇਹ ਪੇਸ਼ੈਂਟ ਨੂੰ ਜਿੰਨਾ ਜਿਹੜੇ ਗੱਡੀ ਦੇ ਵਿੱਚ ਸੀਗੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਜੀ।
ਕਿੰਨੇ ਕੁ ਬੰਦੇ ਇਹਨਾਂ ਦੀ ਡੈਥ ਵਗੈਰਾ ਹੋਈ ਆ?
ਸਰ ਦੋ ਪੇਸ਼ੈਂਟ ਆ, ਇੱਕ ਲੇਡੀਜ਼ ਇੱਕ ਜੈਂਟਸ ਹੈ ਜੀ।
ਕੋਈ ਨਾਮ ਵਗੈਰਾ ਪਤਾ?
ਨਹੀਂ, ਨਾਮ ਨਹੀਂ ਅਜੇ ਪਤਾ ਲੱਗਾ ਜੀ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ?
ਨਹੀਂ ਸਰ, ਅਜੇ ਇਹ ਵੀ ਨਹੀਂ ਕੁਛ ਪਤਾ ਲੱਗਾ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ ਗੱਡੀ, ਕੁਛ ਪਤਾ?
ਇਹ ਲੁਧਿਆਣਾ ਸਾਈਡ ਜਾ ਰਹੇ ਸੀਗੇ।
ਮੈਂ ਜਗਤਾਰ ਸਿੰਘ ਬੋਲ ਰਿਹਾ ਜੀ। ਇਹ ਗੱਡੀ ਇੱਥੇ ਬੱਸ ਖੜੀ ਸੀਗੀ ਤੇ ਸਵਾਰੀ ਜਿਹੜੀ ਆ ਗਿਆਰਾਂ ਇਕੱਤੀ, ਇਹ ਲੁਧਿਆਣੇ ਦਾ ਨੰਬਰ ਹੈ ਜੀ। ਤੇ ਇਹ ਗੱਡੀ ਖੜੀ ਸੀਗੀ, ਇਹਦੇ ਵਿੱਚ ਲਿਆ ਕੇ ਠਾਹ ਚਾਰੇ ਵੱਜ ਗਏ। ਨੀਂਦ ਆ ਗਈ ਜਾਂ ਕਿੱਦਾਂ ਭੁਲੇਖਾ ਲੱਗ ਗਿਆ ਵੀ ਗੱਡੀ ਜਾਂਦੀ ਹੋਊਗੀ।
ਸਰ, ਸਵਾਰੀਆਂ ਕਿੱਦਾਂ?
ਅਹ ਸਵਾਰੀਆਂ ਜੀ ਇਹਦੇ ਵਿੱਚ ਅਹ ਬਜ਼ੁਰਗ ਸੀਗੇ, ਉਹਨਾਂ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ। ਜਿਹੜੀ ਨਾਲ ਸਾਹਮਣੇ ਲੇਡੀ ਬੈਠੀ ਸੀਗੀ ਪਿੱਛੇ, ਉਹਦੀ ਖੋਪੜੀ ਲਹਿ ਗਈ ਆ ਤੇ ਲੜਕੀਆਂ ਦੇ ਇੱਕ ਦੇ ਸਿਰ 'ਚ ਵੱਜੀ ਹੈ ਤੇ ਕਾਫੀ ਸਾਰਾ ਨੁਕਸਾਨ ਹੋ ਗਿਆ ਤੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਗਏ ਆ ਤੇ ਹਾਲੇ ਕਾ- ਬਾਕੀ ਦੀ ਕਾਰਵਾਈ ਆ।
ਆਪਣਾ ਗੁੱਡ ਨੇਮ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੈਂ ਵੀ ਬਾਅਦ ਚ ਹੀ ਆਇਆ, ਪਹਿਲਾਂ ਨਹੀਂ ਮੌਕੇ ਤੇ ਨਹੀਂ ਸੀ। ਇਹ ਜੋ ਜਾਣਕਾਰੀ ਇੱਥੋਂ ਮਿਲੀ ਹੈ ਉਹ ਮੈਂ ਤੁਹਾਨੂੰ ਬਿਆਨ ਕਰ ਦਿੱਤੀ ਹੈ।
ਭਾਜੀ ਇੱਥੇ ਚੱਕ ਹਕੀਮ ਕੋਲ ਖੜੇ ਸੀ ਅਸੀਂ ਤਾਂ ਤਾਂ ਬੱਸ ਵਾਲੇ ਨੇ ਆ ਕੇ ਸਾਈਡ ਤੇ ਬ੍ਰੇਕ ਲੱਗੀ ਹੈ, ਤਾਂ ਪਿੱਛੋਂ ਇਹ ਜਿਹੜੇ ਆ ਰਹੇ ਸੀਗੇ, ਇਹਨਾਂ ਨੂੰ ਮਤਲਬ ਅਨਕੌਂਸ਼ੀਅਸ ਸੀਗੇ। ਤਾਂ ਜਦੋਂ ਬ੍ਰੇਕ ਲਾਈ ਇਹਨਾਂ ਨੇ ਤਾਂ ਮੇਬੀ ਇਹਨਾਂ ਤੋਂ ਲੱਗੀ ਨਹੀਂ, ਤਾਂ ਗੱਡੀ ਸਿੱਧੀ ਪਿੱਛੋਂ ਆ ਕੇ ਹਿੱਟ ਹੋਈ ਨਾ।
ਬੋਲੀ ਜਾਓ, ਬੋਲੀ ਜਾਓ।
ਤਾਂ ਵਿੱਚ ਫੈਮਿਲੀ ਬੱਚੇ ਵੀ ਸੀਗੇ, ਛੋਟੇ ਦੋ ਬੱਚੇ ਆ ਇਹਨਾਂ ਦੇ, ਬਜ਼ੁਰਗ ਆ, ਉਹਨਾਂ ਦੇ ਕਾਫੀ ਸੱਟ ਲੱਗੀ ਹੈ।
ਹਾਂਜੀ।
ਤਾਂ ਵਾਈਫ ਇਹਨਾਂ ਦੀ, ਉਹਨਾਂ ਦੇ ਬਹੁਤ ਸੱਟ ਲੱਗੀ ਆ। ਮਾਤਾ ਤੇ ਹਸਬੈਂਡ ਦੋ ਜਿਹੜੇ ਹੋਰ ਪਾ- ਸੀਗੇ ਬੰਦੇ, ਉਹ ਵੀ ਹੁਣ ਚੱਕ ਚੱਕ ਕੇ ਅਸੀਂ ਗੱਡੀਆਂ 'ਚ ਪਾ ਕੇ ਤਾਂ ਸਿਵਲ ਹਸਪੀਟਲ ਭੇਜੇ।
ਇਹ ਹੋਇਆ ਹਾਦਸਾ ਕਿੱਦਾਂ ਜੀ, ਕੁਛ ਪਤਾ ਚੱਲਿਆ?
ਇਦਾਂ ਨਹੀਂ ਭਾਜੀ ਕਿ ਗੱਡੀ ਸਿੱਧੀ ਆ ਕੇ ਪਿੱਛੋਂ ਵੱਜੀ ਆ ਬੱਸ ਦੇ ਵਿੱਚ ਨਾ। ਬੱਸ ਮੇ ਵੀ ਸ਼ਾਇਦ ਖੜੀ ਹੋ ਗਈ, ਉਹਨੇ ਬ੍ਰੇਕ ਲਾਤੀ ਹੈ, ਜੋ ਵੀ ਹੋਇਆ ਇਹ ਨਹੀਂ ਪੂਰਾ ਪਤਾ ਨਾ।
ਅਤੇ ਤੁਸੀਂ ਕਿੱਥੋਂ ਕਿੱਥੇ, ਮਤਲਬ ਕਿ ਇਹ ਬ- ਬੰਦੇ ਕਿੱਥੋਂ ਕਿੱਥੇ ਜਾ ਰਹੇ ਸੀ, ਕੁਛ ਪਤਾ?
ਅ- ਇਹ ਭਾਜੀ ਮੇ ਵੀ ਲੁਧਿਆਣੇ ਜਾਂਦੇ ਹੋਣੇ, ਲੁਧਿਆਣਾ ਨੰਬਰ ਗੱਡੀ ਹੈ ਜੀ। ਬੱਸ ਦਾ ਨੰਬਰ ਐਮਪੀ ਦੀ ਬੱਸ ਆ, ਤਾਂ ਉਹ ਐਮਪੀ ਦੀ ਹੈ।
ਇਹ ਖੜ੍ਹੀ ਬੱਸ ਦੇ ਵਿੱਚ ਇਹਨਾਂ ਨੇ ਮਾਰਿਆ?
ਖੜੀ ਮੇ ਵੀ ਭਾਜੀ, ਇਹ ਪੱਕਾ ਨਹੀਂ ਕਹਿ ਸਕਦਾ ਕਿ ਖੜੀ ਬੱਸ 'ਚ ਵੱਜਾਂਗੇ ਜੇ ਬੱਸ ਨੇ ਬਿਲਕੁਲ ਹੌਲੀ ਕਰਕੇ ਸਾਈਡ ਤੇ ਕਰ ਲਈ ਸੀ ਕਿ ਇਹਨਾਂ ਨੂੰ ਰਾਹ ਨਹੀਂ ਮ- ਮਿਲਿਆ।
ਅ, ਹਾਂਜੀ, ਮੇਰਾ ਨਾਮ ਡਾਕਟਰ ਆਯੂਸ਼ੀ ਹੈ। ਸਾਡੇ ਪਾਸ ਰੋਡ ਸਾਈਡ ਐਕਸੀਡੈਂਟ ਆਇਆ ਹੈ, ਪੂਰੀ ਫੈਮਿਲੀ ਇਨਵੋਲਵ ਹੈ ਉਹਦੇ ਵਿੱਚ। ਦੋ ਦੇ ਵਿੱਚੋਂ ਬਰੋਡ ਡੈਡ ਸੀਗੇ, ਬਾਕੀ ਦੋ ਬੱਚੇ ਹੈਗੇ ਆ, ਬੱਚਿਆਂ ਨੂੰ ਵੀ ਥੋੜ੍ਹੀ ਬਹੁਤ ਸੱਟਾਂ ਲੱਗੀਆਂ ਨੇ ਅਤੇ ਇੱਕ ਪੇਸ਼ੈਂਟ ਕਾਫੀ ਸੀਰੀਅਸ ਸੀਗਾ, ਉਹਨੂੰ ਅੱਗੇ ਰੈਫਰ ਕੀਤਾ, ਉਹਦੇ ਹੈਡ ਇੰਜਰੀ ਹੈਗੀ ਹੈ।
ਮੈਡਮ, ਕੋਈ ਨਾਮ ਵਗੈਰਾ ਪਤਾ, ਕਿੱਥੇ ਦੇ ਰਹਿਣ ਵਾਲੇ, ਕਿੱਥੋਂ ਕਿੱਥੇ ਜਾ ਰਹੇ?
ਅ, ਜੀ ਇਹ ਲੁਧਿਆਣਾ ਦੇ ਰਹਿਣ ਵਾਲੇ ਹੈ, ਡੋਗਰੀ ਦੇ ਡੋਗਰੀ ਦੇ ਰਹਿਣ ਵਾਲੇ ਹੈਗੇ।
ਅਤੇ ਬੱਚੇ ਵੀ ਸੀ ਇਹਦੇ ਵਿੱਚ?
ਹਾਂਜੀ, ਨਹੀਂ, ਬੱਚੇ ਠੀਕ ਹੈਗੇ, ਬਾਕੀ ਸੱਟਾਂ ਲੱਗੀਆਂ, ਅੱਗੇ ਅਸੀਂ ਜਾਂਚ ਵਗੈਰਾ ਕਰਵਾ ਰਹੇ ਨੇ, ਟਰੀਟਮੈਂਟ ਚੱਲ ਰਿਹਾ ਹੈ।
ਹਾਂਜੀ। ਡੈਥ ਵਗੈਰਾ ਜਿਹੜੀ ਹੋਈ ਆ, ਉਹਨਾਂ ਦੇ ਨਾਮ ਵਗੈਰਾ ਹੈ ਕੁਛ?
ਅ, ਜਿਨ੍ਹਾਂ ਦੀ ਡੈਥ ਹੋਈ ਹੈ, ਇੱਕ ਹੈਗੇ ਸਰਦਾਰ ਪ੍ਰੀਤਮ ਸਿ- ਸਿੰਘ ਔਰ ਇੱਕ ਹੈਗੇ ਗਗਨਦੀਪ ਕੌਰ।